ਦੋਸਤੋ, ਹਟਾਇਆ ਜਾਵੇਗਾ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੋਂ ਸਿੱਧੂ ਮੂਸੇਵਾਲਾ ਦਾ ਬੁੱਤ, ਬਾਪੂ ਬਲਕੌਰ ਸਿੰਘ ਜੀ ਵੀ ਮਜਬੂਰ। ਕਿਸ ਦੇ ਹੁਕਮਾਂ ਦੇ ਤਹਿਤ ਹਟਾਇਆ ਜਾਵੇਗਾ ਸਿੱਧੂ ਮੂਸੇਵਾਲਾ ਦਾ ਬੁੱਤ? ਜਾਣਨ ਲਈ ਪੂਰੀ ਵੀਡੀਓ ਦੇਖਿਓ ਧਿਆਨ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਆਪਣੇ ਚੈਨਲ ਦਾ ਨਵੇਂ ਚੈਨਲ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ। ਜਿਵੇਂ ਤੁਸੀਂ ਦੇਖਦੇ ਹੋ ਕਿ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਬਹੁਤ ਵੱਡੇ ਬਦਲਾਵ ਹੋ ਚੁੱਕੇ ਨੇਗੇ ਤੇ ਫੈਨ ਆ ਜਿਹੜੇ ਲਗਾਤਾਰ ਆ ਰਹੇ ਨੇ। ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਸਿੱਧੂ ਮੂਸੇਵਾਲਾ ਦੀ ਯਾਦਗਾਰ ਦੇ ਉੱਤੇ ਜਿਹੜਾ ਕੰਮ ਆ ਚੱਲ ਰਿਹਾ, ਸਿੱਧੂ ਮੂਸੇਵਾਲਾ ਦੀ ਯਾਦਗਾਰ ਦੇ ਉੱਤੋਂ ਜਿਹੜਾ ਸ਼ੈੱਡ ਸੀਗਾ ਉਹਨੂੰ ਚੱਕ ਕੇ ਸਾਈਡ ਤੇ ਰੱਖ ਦਿੱਤਾ ਗਿਆਗਾ। ਤੇ ਦੋਸਤੋ, ਜਿਵੇਂ ਸੂਤਰਾਂ ਤੋਂ ਪਤਾ ਲੱਗਿਆ ਕਿ ਸਿੱਧੂ ਮੂਸੇਵਾਲਾ ਦਾ ਜਿਹੜਾ ਬੁੱਤ ਹੈ ਕੁਝ ਸਮੇਂ ਲਈ ਹਟਾਇਆ ਜਾਵੇਗਾ, ਕਿਉਂਕਿ ਬਾਪੂ ਬਲਕੌਰ ਸਿੰਘ ਜੀ ਨੂੰ ਇੱਕ ਤਰ੍ਹਾਂ ਦਾ ਮਤਲਬ ਮਨਸ਼ਾ ਗੀ ਕਿ ਬੁੱਤ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਛੇੜਛਾੜ ਨਾ ਹੋ ਸਕੇ, ਤੇ ਬੁੱਤ ਨੂੰ ਥੋੜਾ ਜਿਹਾ ਉੱਚਾ ਕੀਤਾ ਜਾਵੇਗਾ। ਜਿਵੇਂ ਤੁਸੀਂ ਦੇਖ ਰਹੇ ਹੋ, ਸਾਈਡਾਂ ਦੇ ਉੱਤੇ ਪਿੱਲਰ ਬਣਾਏ ਜਾ ਰਹੇ ਨੇਗੇ ਤੇ ਜਿਹੜਾ ਉੱਪਰ ਬੁੱਤ ਦੇ ਛਾਇਆਬਾਨ ਸੀ ਉਹ ਥੋੜਾ ਸਾਈਡ ਤੇ ਰੱਖਿਆ ਹੋਇਆ, ਵਾਪਸ ਉਹਨੂੰ ਉਹੀ ਥਾਂ ਤੇ ਫੇਰ ਲਗਾਇਆ ਜਾਵੇਗਾ। ਬਾਪੂ ਬਲਕੌਰ ਸਿੰਘ ਜੀ ਦਾ ਇਹ ਫੈਸਲਾ ਤੁਹਾਨੂੰ ਕਿਵੇਂ ਲੱਗਿਆ, ਕਮੈਂਟਾਂ ਦੇ ਵਿੱਚ ਜਰੂਰ ਆਪਣੀ ਰਾਏ ਦਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।